ਸਿੱਖੀ ਕੀ ਹੈ ਤੁਹਾਡੇ ਲਫ਼ਜ਼ਾਂ ਦੇ ਵਿੱਚ? ਕਿਉਂਕਿ ਤੁਸੀਂ ਬਹੁਤ ਸੋਹਣੇ ਤਰੀਕੇ ਦੇ ਨਾਲ ਨਾ ਆਪਣੀ ਫਿਲਮ ਦੇ ਰਾਹੀਂ ਦਰਸਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਤੁਸੀਂ ਹੁਣੇ ਦੱਸਿਆ ਵੀ ਕਿ ਕਿਸ ਤਰੀਕੇ ਨਾਲ ਸਿਰਫ ਕਿ ਉਹ ਇੱਕ ਘਟਨਾ ਦਾ ਆਈ ਵਿਟਨੈਸ ਨਹੀਂ ਹੈ ਗੁਰਮੁਖ, ਉਹ ਸਿੱਖੀ ਦਾ ਆਈ ਵਿਟਨੈਸ ਹੈ। ਸੋ ਸਿੱਖੀ ਕੀ ਹੈ?
ਦੇਖੋ, ਜਦੋਂ ਵੀ ਕਦੇ ਇਸ ਸਵਾਲ ਨੂੰ ਸਮਝਣਾ ਹੋਵੇ, ਹੈ ਨਾ, ਤਾਂ ਮੈਂ ਹਮੇਸ਼ਾ ਕਹਿੰਦਾ ਕਿ ਸਾਨੂੰ ਸਿੱਖੀ ਦਾ origin ਸਮਝਣਾ ਪਊਗਾ, ਸਾਨੂੰ ਬਾਬਾ ਨਾਨਕ ਸਮਝਣਾ ਪਊਗਾ, ਸਾਨੂੰ ਉਹ ਹਾਲਾਤ ਸਮਝਣੇ ਪੈਣਗੇ ਜਿਹੜੇ ਬਾਬਾ ਨਾਨਕ ਦੇ ਵੇਲੇ ਮੌਜੂਦ ਸਨ ਤੇ ਜਿਨ੍ਹਾਂ ਦੇ ਖਿਲਾਫ ਬਗਾਵਤ ਕਰਕੇ ਬਾਬਾ ਨਾਨਕ ਉੱਭਰਿਆ। ਬਾਬਾ ਨਾਨਕ ਦੀ ਸਾਰੀ ਫਿਲਾਸਫੀ ਉਸ ਵੇਲੇ ਦਾ ਜੋ ਦਰਸ਼ਨ ਹੈ ਉਸ ਨੂੰ ਕਾਊਂਟਰ ਕਰਦੀ ਹੈ। ਠੀਕ ਹੈ, ਬਾਬਾ ਨਾਨਕ ਦੇ ਸਮੇਂ ਦੇ ਉੱਪਰ ਧਰਮ ਜਿਹੜਾ ਸੀ ਉਹ ਗਿਆਨ ਦੀ ਬਜਾਏ ਦਾਨ ਦਾ ਜਰੀਆ ਬਣ ਚੁੱਕਿਆ ਸੀ। ਧਰਮ ਦੇ ਨਾਮ ਤੇ ਲੋਕਾਂ ਨੂੰ ਡਰਾਇਆ ਜਾ ਰਿਹਾ ਸੀ, ਅੰਧ ਵਿਸ਼ਵਾਸ ਫੈਲਾਇਆ ਜਾ ਰਿਹਾ ਸੀ। ਤਾਂ ਬਾਬਾ ਨਾਨਕ ਦੀ ਪਹਿਲੀ ਰੈਵੋਲੂਸ਼ਨਰੀ ਜਿਹੜਾ ਅਪਰੋਚ ਹੈ, ਜਿਹੜੀ ਪਹਿਲੀ ਕ੍ਰਾਂਤੀ ਹੈ ਬਾਬਾ ਨਾਨਕ ਦੀ, ਉਹ ਇਹਨਾਂ ਚੀਜ਼ਾਂ ਦੇ ਖਿਲਾਫ ਹੈ, ਅੰਧ ਵਿਸ਼ਵਾਸ ਦੇ ਖਿਲਾਫ ਹੈ, ਜਾਤ ਪਾਤ ਤੇ ਧਾਰਮਿਕ ਜਿਹੜੀ ਕੱਟੜਤਾ ਸੀ ਬਾਬਾ ਨਾਨਕ ਦੀ ਫਿਲਾਸਫੀ ਉਹਦੇ ਖਿਲਾਫ ਹੈ। ਤੀਜੀ ਚੀਜ਼ ਤੁਸੀਂ ਦੇਖੋ ਕਿ ਬਾਬਾ ਨਾਨਕ ਦੇ ਸਮੇਂ ਦੇ ਉੱਪਰ ਧਰਮਾਂ ਦੇ ਨਾਮ ਉੱਪਰ ਲੋਕ ਜ਼ਿੰਦਗੀ ਜਿਉ ਰਹੇ ਸੀ। ਉਸ ਵੇਲੇ ਵੀ ਘਰ ਘਰ ਮਤਲਬ ਕਿ ਮੰਜੀਆਂ ਲੱਗੀਆਂ ਹੋਈਆਂ ਸਨ, ਜਿਹੜੇ ਸਾਧੂ ਸੰਤ ਸੀਗੇ ਉਹ ਡਰਾ ਡਰਾ ਕੇ ਰੋਟੀ ਕਮਾ ਰਹੇ ਸੀਗੇ, ਕੰਮ ਤਾਂ ਕਰਦੇ ਨਹੀਂ ਸੀ ਉਹ, ਸਗੋਂ ਹੱਥੀਂ ਕੰਮ ਕਰਨ ਵਾਲੇ ਬੰਦੇ ਨੂੰ ਕਿਹਾ ਜਾਂਦਾ ਸੀ ਤੂੰ ਪਾਪੀ ਹੈ, ਤੇ ਜਿਹੜੇ ਵਿਹਲੜ ਸੀਗੇ ਉਹ ਰਾਜ ਕਰਦੇ ਸੀ। ਤਾਂ ਹੁਣ ਤੁਸੀਂ ਦੇਖੋ ਬਾਬਾ ਨਾਨਕ ਦੇ ਮੁੱਢਲੇ ਕਨਸੈਪਟ ਕੀ ਨੇ? ਕਿਰਤ ਕਰੋ, ਵੰਡ ਛਕੋ, ਨਾਮ ਜਪੋ ਠੀਕ ਹੈ।
ਨਾਮ ਜਪੋ, ਜੀ।
ਤਾਂ ਕਿਰਤ, ਸਾਡਾ ਹੀਰੋ ਜਿਹੜਾ ਹੈ ਉਹ ਕਿਰਤੀ ਹੈ। ਜੇ ਤੁਸੀਂ ਨੋਟ ਕੀਤਾ ਹੋਵੇ, ਸਾਡਾ ਗੁਰਮੁਖ ਜਿਹੜਾ ਹੈ ਉਹ ਇੱਕ ਮਕੈਨਿਕ ਹੈ, ਉਹ 200-300 ਰੁਪਏ, 250 ਰੁਪਏ ਮਹੀਨੇ ਮਤਲਬ ਕਿ ਕੰਮ ਕਰਦਾ।
ਮਕੈਨਿਕ, ਰਾਈਟ।
ਤਾਂ ਮੈਂ ਇਹੀ ਚੀਜ਼ ਪ੍ਰੀਚ ਕਰਨ ਦੀ ਕੋਸ਼ਿਸ਼ ਕੀਤੀ ਕਿ ਗੁਰਮੁਖ ਇੱਕ ਕਿਰਤ ਕਰਨ ਵਾਲਾ ਬੰਦਾ, ਅਸਲੀ ਸਿੱਖ ਤਾਂ ਉਹੀ ਹੈ ਨਾ, ਕਿਰਤ ਤੋਂ ਬਿਨਾਂ ਕੋਈ ਸਿੱਖ ਨਹੀਂ ਹੋ ਸਕਦਾ। ਜਿਹੜਾ ਕਿਰਤ ਨਹੀਂ ਕਰਦਾ, ਮੈਂ ਨਹੀਂ ਉਹਨੂੰ ਸਿੱਖ ਮੰਨ ਕੇ ਰਾਜੀ। ਮੈਂ ਕੀ ਬਾਬਾ ਨਾਨਕ ਹੀ ਸਿੱਖ ਨਹੀਂ ਮੰਨਦੇ। ਸਿੱਖੀ ਦਾ ਪਹਿਲਾ ਸਿਧਾਂਤ ਹੀ ਇਹੀ ਹੈ ਕਿ ਤੁਸੀਂ ਕਿਰਤ ਕਰੋ। ਤਾਂ ਕਿਰਤੀ ਬੰਦਾ ਇੱਕ ਸਿੱਖ ਹੈ, ਮਿਹਨਤਕਸ਼ ਬੰਦਾ ਸਿੱਖ ਹੈ। ਫਿਰ ਵੰਡ ਛਕਣਾ, ਸਾਡਾ ਲੰਗਰ ਦੀ ਸਾਡੀ ਜਿਹੜੀ ਪਰੰਪਰਾ ਹੈ ਉਹ ਵੰਡ ਛਕਣ ਦੀ ਪਰੰਪਰਾ ਹੈ ਠੀਕ ਹੈ, ਦੁਨੀਆ ਦੇ ਵਿੱਚ ਬਹੁਤ ਲੋਕ ਨੇ ਜਿਨ੍ਹਾਂ ਦੀਆਂ ਕੋਈ ਨਾ ਕੋਈ ਮਜਬੂਰੀਆਂ ਨੇ, ਜੇ ਤੁਸੀਂ ਉਹਨਾਂ ਦੇ ਨਾਲ ਥੋੜਾ ਬਹੁਤਾ ਵੰਡ ਕੇ ਛਕਦੇ ਹੋ, ਇਹ ਵੀ ਲੰਗਰ ਦੀ ਪਰੰਪਰਾ ਸਾਡੀ ਇਹੀ ਪਰੰਪਰਾ ਹੈ।
ਜੀ। ਐਕਚੁਅਲੀ ਫਿਲਾਸਫੀ ਇਹੀ ਹੈ ਲੰਗਰ ਦੇ ਵਿੱਚ।
ਫਿਰ ਤੀਜੀ ਥਾਂ ਤੇ ਚੱਲ ਕੇ ਸਾਡੇ ਕੋਲੇ ਅਧਿਆਤਮਿਕ ਦਾ ਸਿਧਾਂਤ ਆਉਂਦਾ। ਲੇਕਿਨ ਜਿਵੇਂ ਜਿਵੇਂ ਸਮਾਂ ਪੈਸੇਜ ਲੰਘਦਾ ਗਿਆ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਪਹੁੰਚਦੇ ਪਹੁੰਚਦੇ ਸਿੱਖੀ ਜਿਹੜੀ ਸੀ ਉਹ ਸੋਸ਼ਲ ਰੈਲੇਵੈਂਸ ਨਾਲ ਜੁੜ ਗਈ, ਲਾਇਬਿਲਿਟੀ ਬਣ ਗਈ, ਕਿਉਂਕਿ ਗੁਰੂ ਸਾਹਿਬ ਨੂੰ ਲੜਨਾ ਪਿਆ। ਉਹਨਾਂ ਨੇ ਦੇਖਿਆ ਕਿ ਸਾਨੂੰ ਵਿਦੇਸ਼ੀ ਹਮਲਾਵਰ ਸਿਰ ਚੱਕ ਕੇ ਜਿਉਣ ਨਹੀਂ ਦਿੰਦੇ, ਤਾਂ ਉਹਨਾਂ ਨੇ ਕਿਹਾ ਠੀਕ ਹੈ, ਬਾਬਾ ਨਾਨਕ ਵਾਲੀ ਫਿਲਾਸਫੀ ਨਾਲ ਚੱਲਣ ਦਿਓ, ਕਿਰਤੀ ਵੀ ਬਣਨਾ ਤੇ ਨਾਲ ਹੁਣ ਚਲੋ ਸਿਪਾਹੀ ਬਣਨ ਦਾ ਟਾਈਮ ਵੀ ਆ ਗਿਆ। ਤਾਂ ਉਹਨਾਂ ਨੇ ਸਾਨੂੰ ਖਾਲਸਾ ਰੂਪ ਦੇ ਵਿੱਚ ਸਾਂਝਿਆ। ਤਾਂ ਤੁਸੀਂ ਦੇਖੋ ਕਿ ਆਹ ਤਿੰਨ ਚਾਰ, ਮੇਰੇ ਲਈ ਇਹ ਤਿੰਨ ਚਾਰ ਚੀਜ਼ਾਂ ਜਿਹੜੀਆਂ ਨੇ ਉਹ ਸਿੱਖੀ ਸਿਧਾਂਤ ਨੇ। ਪਹਿਲੀ ਗੱਲ, ਕਰਮ ਕਰਨ ਵਾਲਾ ਬੰਦਾ, ਕਰਮਸ਼ੀਲ ਬੰਦਾ ਸਿੱਖ ਹੈ। ਲੇਕਿਨ ਲੋੜ ਪੈਣ ਤੇ ਬੰਦਾ ਸਿਧਾਂਤਾਂ ਲਈ ਲੜਦਾ, ਸਮਾਜ ਲਈ ਲੜਦਾ, ਦੂਜਿਆਂ ਲਈ ਲੜਦਾ, ਉਹ ਵੀ ਸਿੱਖੀ ਦਾ ਹਿੱਸਾ ਹੈ। ਉਹ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਦਿੱਤੀ ਹੈ। ਤਾਂ ਬਾਬਾ ਨਾਨਕ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਦੀ ਜਿਹੜੀ ਸ਼ਿਫਟ ਹੈ ਨਾ, ਮੈਨੂੰ ਲੱਗਦਾ ਹੈ ਸਾਰੀ ਦੀ ਸਾਰੀ ਸਿੱਖੀ ਸਿਧਾਂਤਾਂ ਨੂੰ ਤੇ ਗੁਰਮੁਖ ਦੇ ਵਿੱਚ ਅਸੀਂ ਇਹ ਸਾਰੀਆਂ ਕੁਆਲਿਟੀਆਂ ਪਾਈਆਂ।
ਪਹਿਲਾਂ ਗੁਰਮੁਖ ਨੂੰ ਪਤਾ ਨਹੀਂ ਸਿੱਖ ਕੀ ਹੈਗੀ, ਉਹ ਤਾਂ ਸਿਰਫ ਐਵੇਂ ਲੋਕਾਂ ਨਾਲ ਲੜਦਾ ਰਹਿੰਦਾ, ਮੈਂ ਸਿੱਖ ਹਾਂ, ਤੇ ਦੁਕਾਨ ਤੇ ਵੱਡੇ ਵੱਡੇ ਸਲੋਗਨ ਲਿਖ ਲਏ, ਸਕੂਟਰ ਮਗਰ ਲਿਖ ਲਿਆ ਸਿੰਘ ਸੂਰਮੇ।
ਸਿੰਘ।
ਉਹ ਪਹਿਲਾਂ ਤਾਂ ਸਿੱਖੀ ਨੂੰ ਸਮਝਦੇ ਕੱਖ ਨਹੀਂ, ਲੇਕਿਨ ਜਿੱਦਣ ਉਹਨੂੰ ਪਤਾ ਲੱਗਦਾ ਹੈ ਕਿ ਨਹੀਂ, ਸਿੱਖ ਹੋਣਾ ਵੀ ਪੱਗ ਤੋਂ ਲੋਕ ਕਿੰਨਾ ਕੁ ਟਰਸਟ ਕਰਦੇ ਆ। ਜਦੋਂ ਕੁੜੀ ਬਾਜ਼ਾਰ ਜਾ ਕੇ ਕਹਿੰਦੀ ਆ ਉਸਨੂੰ ਕਿ मैं साउथ इंडिया से हूँ, मेरी माँ ने कहा था कि जब कभी कोई तंग करे तो भाग कर किसी सरदार के पास चली जाना, ਤਾਂ ਉਸ ਦਿਨ ਉਹਨੂੰ ਸਮਝ ਲੱਗਦੀ ਹੈ ਕਿ ਨਹੀਂ, ਸਿੱਖ ਹੋਣਾ that is responsibility ਜਿਹੜੀ ਕਿ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਦਿੱਤੀ ਹੋਈ ਹੈ, ਗੁਰੂ ਸਾਹਿਬਾਨ ਨੇ। ਤਾਂ ਬਸ ਇਹ ਸਾਰੇ ਜਿਹੜੇ ਸਿਧਾਂਤ ਸੀ, ਸਾਰੇ ਗੁਰਮੁਖ ਦੇ ਵਿੱਚ ਨੇ। ਔਰ ਜਾਤਾਂ ਪਾਤਾਂ ਤੋਂ ਗੁਰਮੁਖ ਤਾਂ ਹੈ ਕਿਉਂਕਿ ਗੁਰਮੁਖ ਦੀ ਅਸੀਂ ਪਛਾਣ ਨਹੀਂ ਰੱਖੀ। ਗੁਰਮੁਖ ਨੂੰ ਨਿੱਕੇ ਹੁੰਦਿਆਂ ਕੋਈ ਗੁਰਦੁਆਰੇ ਦੇ ਬਾਹਰ ਛੱਡ ਗਿਆ ਸੀ। ਮੈਂ ਚਾਹੁੰਦਾ ਹੀ ਨਹੀਂ ਸੀ ਕੋਈ ਇਹ ਸੋਚੇ ਕਿ ਗੁਰਮੁਖ ਜੱਟ ਹੈ ਯਾਰ, ਗੁਰਮੁਖ ਕਿਹੜੀ ਜਾਤ ਨੂੰ, ਕਿਹੜੀ ਕਮਿਊਨਿਟੀ ਨੂੰ ਬਿਲੋਂਗ ਕਰਦਾ। ਹੁਣ ਸਿੱਖੀ ਦਾ ਸਭ ਤੋਂ ਵੱਡਾ ਕਰਸ ਇਹ ਵੀ ਤਾਂ ਹੈ ਨਾ ਕਿ ਬਾਬਾ ਨਾਨਕ ਨੇ ਸਾਨੂੰ ਜਾਤਾਂ ਪਾਤਾਂ ਤੋਂ ਉਤਾਂਹ ਉੱਠਣਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖੰਡੇ ਬਾਟੇ ਦੀ ਸਾਨੂੰ ਪਾਹੁਲ ਦੇ ਕੇ ਜਾਤਾਂ ਪਾਤਾਂ ਖਤਮ ਕਰਤੀਆਂ, ਲੇਕਿਨ ਅਸੀਂ ਫਿਰ ਉੱਥੇ ਹੀ ਪਹੁੰਚ ਗਏ। ਅੱਜ ਵੀ ਸਾਡੇ ਲੋਕ ਜੱਟ ਨੇ, ਭਾਪੇ ਨੇ, ਰੋੜੇ ਨੇ, ਖੱਤਰੀ ਨੇ, ਔਰ ਕਈ ਜਿਹੜੇ ਹੈਗੇ ਜਿਨ੍ਹਾਂ ਨੂੰ ਅਸੀਂ ਸੋ ਕਾਲਡ ਛੋਟੀਆਂ ਜਾਤਾਂ ਕਹਿ ਦਿੰਦੇ ਆ। ਲੋਕ ਜਾਤਾਂ ਪਾਤਾਂ 'ਚ ਵੰਡੇ ਹੋਏ ਨੇ ਔਰ ਉਹਨਾਂ ਦੇ ਨਾਮ ਤੇ ਗੁਰਦੁਆਰੇ ਬਣੇ ਹੋਏ ਨੇ। ਇਹ ਤਾਂ ਉਲਟਾ ਹੀ ਬਿਲਕੁਲ 300, ਮੈਂ ਕਹਿੰਦਾ ਉਹਨਾਂ 360 ਡਿਗਰੀ ਦੀ ਸ਼ਿਫਟ ਮਾਰ ਗਿਆ ਸੀ। ਅੱਜ ਅਸੀਂ ਜੋ ਸਿੱਖ ਹਾਂ, ਇੱਕ ਤਰੀਕੇ ਨਾਲ ਸਿੱਖੀ ਸਿਧਾਂਤਾਂ ਦੇ ਖਿਲਾਫ ਖੜੇ ਹਾਂ। ਬਾਬਾ ਨਾਨਕ ਤੋਂ ਬਿਲਕੁਲ ਅਸੀਂ 360 ਡਿਗਰੀ ਘੁੰਮ ਗਏ, ਹਨਾ, ਅਸੀਂ ਬਾਬਾ ਨਾਨਕ ਨੂੰ ਪਿੱਛੇ ਛੱਡਤਾ। ਤੇ ਇਹ ਅਸੀਂ ਸਾਰੀਆਂ ਚੀਜ਼ਾਂ ਗੁਰਮੁਖ ਦੇ ਵਿੱਚ ਕਹਿਣ ਦੀ ਕੋਸ਼ਿਸ਼ ਕੀਤੀ।